ਸਤਿ ਸ਼੍ਰੀ ਅਕਾਲ ਜੀ। ਹਾਜ਼ਰ ਹੋਏ ਹਾਂ ਤੁਹਾਡੇ ਲਈ ਇੱਕ ਹੋਰ ਪੰਜਾਬੀ ਕਹਾਣੀ ਦੇ ਨਾਲ। ਉਮੀਦ ਕਰਦੀ ਹਾਂ ਇਹ ਕਹਾਣੀ ਤੁਹਾਨੂੰ ਬਹੁਤ ਪਸੰਦ ਆਵੇਗੀ। ਕਹਾਣੀ ਨੂੰ ਅਖੀਰ ਤੱਕ ਜ਼ਰੂਰ ਸੁਣਨਾ ਜੀ। ਸ਼ੁਰੂ ਕਰਦੇ ਹਾਂ ਕਹਾਣੀ। ਕਮਲ ਦਾ ਜਦੋਂ ਦਾ ਵਿਆਹ ਹੋਇਆ ਸੀ, ਕਮਲ ਤੇ ਉਸ ਦੇ ਘਰ ਵਾਲਾ ਜਗਦੀਪ ਜਦੋਂ ਵੀ ਕਮਲ ਦੇ ਪੇਕੇ ਘਰ ਆਉਂਦੇ ਤਾਂ ਉਹਨਾਂ ਦੀ ਬਹੁਤ ਸੇਵਾ ਹੁੰਦੀ। ਜਗਦੀਪ ਬਹੁਤ ਆਕੜਖੋਰਾ ਇਨਸਾਨ ਸੀ। ਉਹ ਆਪਣੇ ਸਹੁਰੇ ਪਰਿਵਾਰ 'ਤੇ ਹਮੇਸ਼ਾ ਰੋਹਬ ਬਣਾ ਕੇ ਰੱਖਦਾ ਸੀ। ਜਗਦੀਪ ਇੱਕ ਕੰਪਨੀ ਵਿੱਚ ਕੰਮ ਕਰਦਾ ਸੀ। ਅੱਜ ਉਸਨੇ ਆਪਣੇ ਸਹੁਰੇ ਪਿੰਡ ਦੇ ਨੇੜੇ ਹੀ ਆਉਣਾ ਸੀ। ਕਮਲ ਨੇ ਆਪਣੀ ਮੰਮੀ ਨੂੰ ਫੋਨ ਕਰਕੇ ਕਿਹਾ, ਮੰਮੀ, ਜਗਦੀਪ ਕੱਲ੍ਹ ਨੂੰ ਚੰਡੀਗੜ੍ਹ ਆ ਰਹੇ ਨੇ ਕੰਪਨੀ ਦੇ ਕਿਸੇ ਕੰਮ ਕਰਕੇ। ਰਾਤ ਨੂੰ ਆਪਣੇ ਘਰ ਹੀ ਰੁਕਣਗੇ। ਵੀਰੇ ਨੂੰ ਕਿਹੋ ਟਾਈਮ ਨਾਲ ਉਹਨਾਂ ਨੂੰ ਲੈਣ ਚਲੇ ਜਾਣ। ਭਾਬੀ ਨੂੰ ਕਹਿ ਦਿਓ ਸਾਰੇ ਘਰ ਦੀਆਂ ਚੰਗੀ ਤਰ੍ਹਾਂ ਸਫਾਈਆਂ ਕਰਵਾ ਲਿਓ। ਭਾਬੀ ਨੂੰ ਕਹਿ ਦੇਣਾ ਸਵੇਰ ਦੇ ਟਾਈਮ ਤਿੰਨ ਸਬਜ਼ੀਆਂ, ਦੋ ਤਰ੍ਹਾਂ ਦਾ ਮਿੱਠਾ ਜ਼ਰੂਰ ਬਣਾ ਲੈਣ। ਰਾਤ ਦੇ ਟਾਈਮ ਨੂੰ ਕਿਤੇ ਬਾਹਰ ਵਧੀਆ ਹੋਟਲ ਵਿੱਚ ਉਹਨਾਂ ਨੂੰ ਖਾਣਾ ਖਵਾ ਕੇ ਲਿਆਉਣਾ। ਕਮਲ ਨੇ ਆਪਣੀ ਮਾਂ ਗੁਰਜੀਤ ਨੂੰ ਫੋਨ ਕਰਕੇ ਕਿਹਾ। ਜਵਾਈ ਦੇ ਆਉਣ ਦੀ ਖ਼ਬਰ ਸੁਣ ਕੇ ਗੁਰਜੀਤ ਕੌਰ ਦੀ ਧੜਕਣ ਤੇਜ਼ ਹੋ ਗਈ। ਜਵਾਈ ਦੇ ਆਉਣ 'ਤੇ ਘਰ ਵਿੱਚ ਇੰਨਾ ਕੁਝ ਬਣਦਾ ਸੀ, ਲੱਗਦਾ ਸੀ ਜਿਵੇਂ ਕੋਈ ਲੀਡਰ ਆ ਰਿਹਾ ਹੋਵੇ। ਸਹੁਰਾ ਸਾਹਿਬ ਤੇ ਸਾਲਾ ਤਾਂ ਸਾਰਾ ਦਿਨ ਬਾਜ਼ਾਰ ਵਿੱਚੋਂ ਚੀਜ਼ਾਂ ਲਿਆਉਣ ਵਿੱਚ ਹੀ ਰਹਿੰਦੇ ਸੀ। ਗੁਰਜੀਤ ਕੌਰ ਆਪਣੀ ਨੂੰਹ ਨੂੰ ਕਹਿੰਦੀ, ਨੂਰ ਬੇਟਾ, ਜਲਦੀ ਆਫਿਸ ਤੋਂ ਘਰ ਆ ਜਾਣਾ, ਕਿਉਂਕਿ ਕੱਲ੍ਹ ਜਗਦੀਪ ਆ ਰਿਹਾ ਹੈ। ਇਸ ਲਈ ਅੱਜ ਤੋਂ ਹੀ ਤਿਆਰੀਆਂ ਸ਼ੁਰੂ ਕਰਨੀਆਂ ਪੈਣਗੀਆਂ। ਘਰ ਦੀਆਂ ਸਾਰੀਆਂ ਚੀਜ਼ਾਂ ਟਿਕਾਣੇ 'ਤੇ ਰੱਖਣੀਆਂ ਪੈਣਗੀਆਂ। ਬਾਥਰੂਮ ਵਿੱਚ ਵੀ ਸ਼ੈਂਪੂ, ਸਾਬਣ, ਟੂਥਪੇਸਟ ਨਵਾਂ ਲਿਆ ਕੇ ਰੱਖ ਦੇਣਾ ਤੇ ਬਾਜ਼ਾਰ ਵਿੱਚੋਂ ਪਨੀਰ, ਫਲ ਫਰੂਟ ਤੇ ਮਠਿਆਈਆਂ ਵੀ ਲਿਆਉਣੀਆਂ। ਨੂਰ ਕਹਿੰਦੀ, ਜੀਜਾ ਜੀ ਤਾਂ ਆਪਣੇ ਹੀ ਘਰ ਦੇ ਮੈਂਬਰ ਨੇ, ਹਰ ਮਹੀਨੇ ਆਉਂਦੇ ਜਾਂਦੇ ਰਹਿੰਦੇ ਨੇ। ਇਸ ਲਈ ਤੁਸੀਂ ਫਿਕਰ ਨਾ ਕਰੋ। ਮੈਂ ਆਫਿਸ ਤੋਂ ਜਲਦੀ ਨਹੀਂ ਆ ਸਕਦੀ, ਕਲੋਜ਼ਿੰਗ ਦਾ ਟਾਈਮ ਚੱਲ ਰਿਹਾ ਹੈ, ਕੰਮ ਦਾ ਪ੍ਰੈਸ਼ਰ ਬਹੁਤ ਜ਼ਿਆਦਾ ਹੈ। ਇਸ ਲਈ ਕੱਲ੍ਹ ਮੈਂ ਆਫਿਸ ਤੋਂ ਛੁੱਟੀ ਵੀ ਨਹੀਂ ਕਰ ਸਕਦੀ। ਸਾਰੀਆਂ ਚੀਜ਼ਾਂ ਟਿਕਾਣੇ 'ਤੇ ਮੈਂ ਰੱਖ ਦਿਆਂਗੀ। ਜੀਜਾ ਨੂੰ ਇਸ ਘਰ ਵਿੱਚ ਪੂਰਾ ਮਾਣ ਸਤਿਕਾਰ ਮਿਲੇਗਾ। ਉਹਨਾਂ ਨੂੰ ਵੀ ਮੇਰੀ ਮਜਬੂਰੀ ਸਮਝਣੀ ਚਾਹੀਦੀ ਹੈ। ਪਿਛਲੇ ਮਹੀਨੇ ਮੈਂ ਤੁਹਾਡੇ ਕਹਿਣ 'ਤੇ ਤਿੰਨ ਦਿਨਾਂ ਦੀ ਛੁੱਟੀ ਲੈ ਲਈ ਸੀ, ਪਰ ਇਸ ਵਾਰ ਮਾਫ਼ ਕਰਨਾ, ਸਭ ਕੁਝ ਤੁਹਾਨੂੰ ਹੀ ਸੰਭਾਲਣਾ ਪਵੇਗਾ। ਗੁਰਜੀਤ ਕੌਰ ਕਹਿੰਦੀ, ਜਗਦੀਪ ਆਫਿਸ ਦੇ ਕੰਮ ਲਈ ਆਪਣੇ ਸ਼ਹਿਰ ਆ ਰਿਹਾ ਏ। ਉਹ ਹਰ ਮਹੀਨੇ ਆਉਂਦਾ। ਕਦੀ-ਕਦੀ ਤਾਂ ਉਸ ਦੀ ਬੇਟੀ ਕਮਲ ਵੀ ਨਾਲ ਆ ਜਾਂਦੀ ਸੀ। ਜਵਾਈ ਜੀ ਤਾਂ ਫਾਈਵ ਸਟਾਰ ਹੋਟਲ ਦੀ ਤਰ੍ਹਾਂ ਸਹੂਲਤਾਂ ਚਾਹੁੰਦੇ ਨੇ। ਉਹਨਾਂ ਨੂੰ ਕੰਪਨੀ ਵੱਲੋਂ ਹਰ ਮਹੀਨੇ ਆਉਣ ਜਾਣ ਦਾ ਖਰਚਾ ਪਾਣੀ ਮਿਲਦਾ ਹੈ, ਪਰ ਉਹ ਪੈਸੇ ਬਚਾਉਣ ਲਈ ਹਰ ਵਾਰ ਆਪਣੇ ਸਹੁਰਿਆਂ ਦੇ ਆ ਜਾਂਦੇ ਹਨ। ਵੱਖ-ਵੱਖ ਤਰ੍ਹਾਂ ਦੀਆਂ ਚੀਜ਼ਾਂ ਲਈ ਡਿਮਾਂਡਾਂ ਕਰਦੇ ਹਨ। ਇਹ ਜਾਣਦੇ ਹੋਏ ਵੀ ਕਿ ਉਹਨਾਂ ਦੇ ਸਾਲਾ ਸਾਹਿਬ ਤੇ ਸਾਲੇਹਾਰ ਦੋਨੇ ਨੌਕਰੀ ਕਰਦੇ ਹਨ। ਸੱਸ ਸਾਹਿਬ ਸਹੁਰਾ ਬਜ਼ੁਰਗ ਹੋ ਚੁੱਕੇ ਹਨ। ਕਮਲ ਦੇ ਵਿਆਹ ਨੂੰ ਅਜੇ ਸਿਰਫ਼ ਦੋ ਸਾਲ ਹੀ ਹੋਏ ਸੀ। ਇਹਨਾਂ ਦੋ ਸਾਲਾਂ ਵਿੱਚ ਉਹਨਾਂ ਨੇ ਆਪਣੇ ਜਵਾਈ ਦਾ ਲਗਭਗ ਪੰਦਰਾਂ ਵਾਰ ਸਾਹਮਣਾ ਹੋ ਚੁੱਕਿਆ ਸੀ। ਜਗਦੀਪ ਜਦੋਂ ਕਿਤੇ ਕਮਲ ਦੇ ਨਾਲ ਆਉਂਦਾ, ਉਸ ਨੂੰ ਵੀ ਘਰ ਦਾ ਕੰਮ ਨਹੀਂ ਕਰਨ ਦਿੰਦਾ ਸੀ। ਜੇਕਰ ਕਿਸੇ ਕੋਲੋਂ ਕੰਮ ਵਿੱਚ ਕੋਈ ਗਲਤੀ ਹੋ ਜਾਂਦੀ ਤਾਂ ਉਸ ਦਾ ਗੁੱਸਾ ਸੱਤਵੇਂ ਅਸਮਾਨ 'ਤੇ ਚੜ੍ਹ ਜਾਂਦਾ। ਕਮਲ ਦੇ ਭਰਾ ਕਰਨ ਦੇ ਵਿਆਹ ਵਿੱਚ ਵੀ ਉਸ ਨੇ ਬਹੁਤ ਤਮਾਸ਼ਾ ਕੀਤਾ ਸੀ, ਕਿਉਂਕਿ ਕਰਨ ਟਰੈਫਿਕ ਦੀ ਵਜ੍ਹਾ ਨਾਲ ਜਗਦੀਪ ਨੂੰ ਲਿਆਉਣ ਵਿੱਚ ਥੋੜ੍ਹਾ ਜਿਹਾ ਲੇਟ ਹੋ ਗਿਆ ਸੀ। ਕਰਨ ਦੀ ਪਤਨੀ ਨੂਰ ਦੇ ਘਰ ਆਉਣ ਨਾਲ ਜਗਦੀਪ ਨੂੰ ਹਮੇਸ਼ਾ ਇਹੀ ਲੱਗਦਾ ਕਿ ਉਸ ਦਾ ਮਾਨ-ਸਨਮਾਨ ਇਸ ਘਰ ਵਿੱਚ ਘੱਟ ਨਾ ਜਾਵੇ। ਇਸ ਲਈ ਉਹ ਆਪਣੇ ਰੋਹਬ ਨੂੰ ਕਾਇਮ ਰੱਖਣ ਲਈ ਗੁੱਸੇ ਨੂੰ ਸੱਤਵੇਂ ਅਸਮਾਨ 'ਤੇ ਹੀ ਰੱਖਦਾ ਤੇ ਹਰ ਕੰਮ ਵਿੱਚ ਨੁਕਸ ਕੱਢਦਾ ਰਹਿੰਦਾ ਸੀ। ਕਰਨ ਆਪਣੇ ਜੀਜਾ ਜੀ ਨੂੰ ਲੈਣ ਲਈ ਪੂਰੇ ਟਾਈਮ 'ਤੇ ਪਹੁੰਚ ਗਿਆ। ਕਰਨ ਰੋਜ਼ ਦਸ ਵਜੇ ਸਵੇਰੇ ਆਫ਼ਿਸ ਜਾਂਦਾ ਸੀ, ਪਰ ਅੱਜ ਉਸਨੂੰ ਦੋ ਘੰਟੇ ਤਾਂ ਏਅਰਪੋਰਟ ਪਹੁੰਚਣ 'ਤੇ ਹੀ ਲੱਗ ਗਏ। ਉੱਪਰੋਂ ਇੰਨਾ ਜ਼ਿਆਦਾ ਖਰਚਾ। ਹਾਲਾਤਾਂ ਨੂੰ ਦੇਖਦੇ ਹੋਏ ਜਗਦੀਪ ਚਾਹੁੰਦੇ ਤਾਂ ਆਪ ਵੀ ਆ ਸਕਦਾ ਸੀ, ਪਰ ਨਹੀਂ, ਉਹ ਕਦੇ ਵੀ ਆਪਣੀ ਜਵਾਈਆਂ ਵਾਲੀ ਹਿੰਡ ਨਹੀਂ ਛੱਡਦਾ ਸੀ। ਉੱਧਰ ਗੁਰਜੀਤ ਕੌਰ ਜਵਾਈ ਦੇ ਆਉਣ ਦੀ ਉਡੀਕ ਕਰ ਰਹੀ ਸੀ। ਉਹਦੇ ਆਉਣ 'ਤੇ ਨੂਰ ਆਪਣੇ ਪਤੀ ਨੂੰ ਕਹਿੰਦੀ, "ਦੇਖਿਓ ਮੰਮੀ ਦਾ ਨਾਟਕ ਹੁਣੇ ਸ਼ੁਰੂ ਹੋ ਜਾਵੇਗਾ, ਇਹ ਖਾ ਲੈ, ਉਹ ਖਾ ਲੈ, ਅੱਜ ਧੱਕੇ ਨਾਲ ਹੀ ਕਹਿਣਗੇ ਕਿ ਅਜੇ ਕੁਝ ਖਾਧਾ ਵੀ ਨਹੀਂ ਹੈ।" ਨੂਰ ਨੇ ਖਾਣੇ ਵਿੱਚ ਤਰ੍ਹਾਂ-ਤਰ੍ਹਾਂ ਦੇ ਪਕਵਾਨ ਬਣਾਏ। ਮਿੱਠੇ ਵਿੱਚ ਕਾਜੂ ਬਦਾਮਾਂ ਵਾਲਾ ਹਲਵਾ ਬਣਾਇਆ, ਕਿਉਂਕਿ ਉਸ ਨੇ ਜਲਦੀ-ਜਲਦੀ ਆਫ਼ਿਸ ਵੀ ਜਾਣਾ ਸੀ। ਖਾਂਦਿਆਂ-ਖਾਂਦਿਆਂ ਜਗਦੀਪ ਕਹਿੰਦਾ, "ਕੀ ਗੱਲ ਸਾਲਾ ਸਾਹਿਬ, ਅੱਜ ਤੁਸੀਂ ਤੁਹਾਡੇ ਸ਼ਹਿਰ ਦੇ ਮਸ਼ਹੂਰ ਸਮੋਸੇ ਤੇ ਕਚੌਰੀ ਕਿਉਂ ਨਹੀਂ ਲੈ ਕੇ ਆਏ? ਉਹ ਬਹੁਤ ਸਵਾਦ ਲੱਗਦੇ ਨੇ ਮੈਨੂੰ। ਅੱਜ ਤਾਂ ਭਾਬੀ ਨੇ ਦੋ-ਤਿੰਨ ਚੀਜ਼ਾਂ ਬਣਾ ਕੇ ਹੀ ਆਪਣਾ ਕੰਮ ਸਾਰ ਦਿੱਤਾ।" ਕਰਨ ਕਹਿਣ ਲੱਗਾ, "ਜੀਜਾ ਜੀ, ਕੱਲ੍ਹ ਪੱਕਾ ਲੈ ਕੇ ਆਵਾਂਗੇ।" ਜਗਦੀਪ ਕਹਿੰਦਾ, "ਨਾਲ ਅਮਰਤੀ ਵੀ ਲੈ ਕੇ ਆਉਣਾ, ਬਹੁਤ ਸਵਾਦ ਹੁੰਦੀ ਹੈ।" ਜਗਦੀਪ ਕਹਿੰਦਾ, "ਠੀਕ ਹੈ, ਬਾਰਾਂ ਵਜੇ ਤੱਕ ਮੈਂ ਆਫ਼ਿਸ ਦੇ ਕੰਮ ਲਈ ਨਿਕਲ ਜਾਵਾਂਗਾ, ਦੁਪਹਿਰ ਦਾ ਖਾਣਾ ਇੱਥੇ ਘਰੇ ਆ ਕੇ ਹੀ ਖਾਵਾਂਗਾ।" ਕਰਨ ਕਹਿੰਦਾ, "ਜੀਜਾ ਜੀ, ਦੁਪਹਿਰ ਨੂੰ ਹਾਫ਼ ਡੇ ਲੈ ਕੇ ਮੈਂ ਵੀ ਘਰ ਪਹੁੰਚ ਜਾਵਾਂਗਾ। ਨੂਰ ਤਾਂ ਹੁਣੇ ਹੀ ਆਫ਼ਿਸ ਚਲੀ ਜਾਵੇਗੀ, ਕਿਉਂਕਿ ਆਫ਼ਿਸ ਵਿੱਚ ਕੰਮ ਬਹੁਤ ਜ਼ਿਆਦਾ ਹੈ, ਇਸ ਲਈ ਉਹ ਛੁੱਟੀ ਨਹੀਂ ਲੈ ਸਕਦੀ।" ਜੀਜਾ ਜੀ ਕਹਿੰਦੇ, "ਠੀਕ ਹੈ ਭਾਈ, ਅੱਜ ਕੱਲ੍ਹ ਕਿਸੇ ਨੂੰ ਰਿਸ਼ਤੇਦਾਰਾਂ ਦੀ ਕਦਰ ਹੀ ਕਿੱਥੇ ਹੈ।" ਜਗਦੀਪ ਨੇ ਆਪਣਾ ਮਿਹਣਾ ਮਾਰਦੇ ਹੋਏ ਕਿਹਾ, "ਹੁਣ ਤਾਂ ਜਵਾਈਆਂ ਦੀ ਵੀ ਕਦਰ ਨਹੀਂ ਰਹੀ।"
ਨੂਰ ਜੀਜਾ ਜੀ ਦੇ ਸੁਭਾਅ ਤੋਂ ਚੰਗੀ ਤਰ੍ਹਾਂ ਜਾਣੂ ਸੀ, ਇਸ ਲਈ ਉਸਨੇ ਜਵਾਬ ਦੇਣ ਦੀ ਬਜਾਏ ਆਪਣੇ ਕੰਮ ਵਿੱਚ ਧਿਆਨ ਦੇਣਾ ਜ਼ਰੂਰੀ ਸਮਝਿਆ। ਨੂਰ ਨੇ ਆਪਣੀ ਸੱਸ ਦੀ ਮਦਦ ਨਾਲ ਘਰ ਵਿੱਚ ਲੱਛੇ ਪਰੌਂਠੇ, ਆਲੂ ਪੂਰੀ, ਰਾਇਤਾ, ਦੋ ਤਰ੍ਹਾਂ ਦੇ ਚੌਲ ਬਣਾ ਕੇ ਆਪਣੇ ਆਫ਼ਿਸ ਚਲੀ ਗਈ। ਦੁਪਹਿਰ ਨੂੰ ਤਿੰਨ ਵਜੇ ਜਗਦੀਪ ਘਰੇ ਆਇਆ। ਗੁਰਜੀਤ ਤੇ ਉਸਦੇ ਘਰਵਾਲਾ ਖਾਣਾ ਖਾ ਰਹੇ ਸੀ। ਉਸਦੇ ਚਿਹਰੇ ਤੋਂ ਸਾਫ਼-ਸਾਫ਼ ਦਿਖਾਈ ਦੇ ਰਿਹਾ ਸੀ ਕਿ ਜਗਦੀਪ ਨੂੰ ਇਹ ਸਭ ਕੁਝ ਵਧੀਆ ਨਹੀਂ ਲੱਗਿਆ। ਗੁਰਜੀਤ ਕਹਿੰਦੀ, ਬੇਟਾ, ਅਸੀਂ ਤੈਨੂੰ ਉਡੀਕ-ਉਡੀਕ ਕੇ ਹੀ ਖਾਣ ਬੈਠੇ ਹਾਂ। ਕਰਨ ਦਾ ਫ਼ੋਨ ਆਇਆ ਸੀ ਕਿ ਮੰਮੀ ਤੁਸੀਂ ਖਾਣਾ ਖਾ ਲਓ, ਜੀਜਾ ਜੀ ਦੇ ਨਾਲ ਮੈਂ ਖਾਣਾ ਖਾ ਲਵਾਂਗਾ। ਗੁਰਜੀਤ ਨੇ ਜਲਦੀ-ਜਲਦੀ ਖਾਣਾ ਖਾਧਾ ਤੇ ਜਗਦੀਪ ਲਈ ਖਾਣਾ ਗਰਮ ਕਰਨ ਲੱਗੀ। ਓਨੀ ਦੇਰ ਨੂੰ ਕਰਨ ਵੀ ਆ ਗਿਆ। ਖਾਣਾ ਦੋਵਾਂ ਥਾਲੀਆਂ ਵਿੱਚ ਪਾ ਕੇ ਉਸਨੇ ਉਹਨਾਂ ਨੂੰ ਫੜਾ ਦਿੱਤਾ, ਕਿਉਂਕਿ ਲੱਛੇ ਪਰੌਂਠਿਆਂ ਦਾ ਸਵਾਦ ਤਾਂ ਗਰਮ-ਗਰਮ ਹੀ ਆਉਂਦਾ ਹੈ। ਖਾਣਾ ਸ਼ੁਰੂ ਕਰਨ ਤੋਂ ਪਹਿਲਾਂ ਹੀ ਜਗਦੀਪ ਕਹਿੰਦਾ, ਲੱਗਦਾ ਭਾਬੀ ਨੇ ਪਹਿਲਾਂ ਹੀ ਰੋਟੀਆਂ ਪਕਾ ਕੇ ਰੱਖ ਦਿੱਤੀਆਂ ਸੀ। ਇਹ ਜਿੱਥੇ ਘਰ ਵਾਲਿਆਂ ਨੂੰ ਗਰਮ ਖਾਣਾ ਖਾਣ ਨੂੰ ਨਾ ਮਿਲੇ ਤੇ ਇਹੋ ਜਿਹੀ ਨੌਕਰੀ ਦਾ ਵੀ ਕੀ। ਜਗਦੀਪ ਨੇ ਦੁਬਾਰਾ ਕਮੀਆਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ। ਕਰਨ ਕਹਿੰਦਾ, ਜੀਜਾ ਜੀ, ਸਾਨੂੰ ਠੰਡੀਆਂ ਰੋਟੀਆਂ ਖਾਣ ਵਿੱਚ ਕੋਈ ਦਿੱਕਤ ਨਹੀਂ, ਕਿਉਂਕਿ ਨੂਰ ਆਪਣੇ ਵਜੂਦ ਤੋਂ ਜ਼ਿਆਦਾ ਇਸ ਘਰ ਵਿੱਚ ਕੰਮ ਕਰਦੀ ਹੈ। ਅਸੀਂ ਆਪਣੇ ਸਵਾਦਾਂ ਲਈ ਉਸਦੇ ਸੁਪਨੇ ਨਹੀਂ ਤੋੜਦੇ। ਖਾਣਾ ਬਣਾਉਣ ਤੇ ਘਰ ਵਿੱਚ ਘਰ ਸੰਭਾਲਣਾ ਬਹੁਤ ਵਧੀਆ ਗੱਲ ਹੈ, ਪਰ ਇਸ ਤੋਂ ਇਲਾਵਾ ਜੇਕਰ ਘਰ ਦੀ ਨੂੰਹ ਆਪਣੇ ਪੈਰਾਂ 'ਤੇ ਖੜ੍ਹੀ ਹੋਣਾ ਚਾਹੁੰਦੀ ਹੈ ਤਾਂ ਸਾਨੂੰ ਉਸਦਾ ਸਾਥ ਦੇਣਾ ਚਾਹੀਦਾ ਹੈ। ਐਵੇਂ ਛੋਟੀਆਂ-ਮੋਟੀਆਂ ਗੱਲਾਂ ਕਰਕੇ, ਕਮੀਆਂ ਕੱਢ ਕੇ ਉਹਦੇ ਪੈਰਾਂ 'ਤੇ ਕੁਹਾੜੀ ਨਹੀਂ ਮਾਰਨੀ ਚਾਹੀਦੀ। ਜਗਦੀਪ ਨੇ ਕਰਨ ਨੂੰ ਚੁੱਪ ਰਹਿਣ ਲਈ ਇਸ਼ਾਰਾ ਕੀਤਾ। ਜਗਦੀਪ ਨੇ ਨੂੰਹ ਪੁੱਤਰ ਦੀ ਗੈਰ-ਹਾਜ਼ਰੀ ਵਿੱਚ ਆਪਣੇ ਸੱਸ-ਸਹੁਰੇ ਤੋਂ ਪੁੱਛਿਆ, ਨੂਰ ਭਾਬੀ ਤੁਹਾਨੂੰ ਆਪਣੀ ਸੈਲਰੀ ਵਿੱਚੋਂ ਕੁਝ ਦਿੰਦੀ ਆ ਕਿ ਨਹੀਂ? ਨਹੀਂ ਇਹ ਸਾਰਾ ਆਪਦੇ ਪੇਕਿਆਂ ਨੂੰ ਤਾਂ ਨਹੀਂ ਦੇ ਰਹੀ? ਉਹਨਾਂ ਦੇ ਮਨ ਵਿੱਚ ਸ਼ੰਕਾ ਪੈਦਾ ਕਰਨ ਦੀ ਉਸਨੇ ਕੋਸ਼ਿਸ਼ ਕੀਤੀ ਤਾਂ ਉਹ ਕਹਿੰਦੇ, ਬੇਟਾ, ਸਾਨੂੰ ਸਾਡਾ ਪੁੱਤ ਘਰ ਦੇ ਖਰਚੇ ਲਈ ਪੈਸੇ ਦਿੰਦਾ ਹੈ। ਨੂਰ ਦੇ ਪੈਸਿਆਂ 'ਤੇ ਅਸੀਂ ਕਦੇ ਵੀ ਆਪਣਾ ਹੱਕ ਨਹੀਂ ਜਤਾਇਆ, ਕਿਉਂਕਿ ਉਹ ਉਹਦੀ ਮਿਹਨਤ ਦੀ ਕਮਾਈ ਹੈ। ਇਸ ਲਈ ਸਾਨੂੰ ਕੋਈ ਇਤਰਾਜ਼ ਨਹੀਂ, ਉਹ ਜਿਵੇਂ ਮਰਜ਼ੀ ਖਰਚ ਕਰੇ। ਗੁਰਜੀਤ ਕੌਰ ਤੇ ਉਸਦਾ ਪਤੀ ਜੋਗਿੰਦਰ ਸਿੰਘ ਨੇ ਆਪਣੀ ਨੂੰਹ ਦਾ ਪੱਖ ਲੈਂਦਿਆਂ ਕਿਹਾ, ਸਾਡੀ ਨੂੰਹ ਨੂਰ ਬਹੁਤ ਸਿਆਣੀ, ਸਮਝਦਾਰ ਲੜਕੀ ਹੈ। ਕੰਮ ਵਾਲੀ ਹੈ ਤੇ ਉਹ ਕੰਮ ਵਾਲੀ ਨੂੰ ਵੀ ਪੈਸੇ ਆਪਣੀ ਕਮਾਈ 'ਚੋਂ ਦਿੰਦੀ ਹੈ। ਸਾਨੂੰ ਵੀ ਸਾਡੀਆਂ ਜ਼ਰੂਰਤਾਂ ਦੀਆਂ ਚੀਜ਼ਾਂ ਗਿਫਟ ਦੇ ਤੌਰ 'ਤੇ ਹਰ ਮਹੀਨੇ ਦੇ ਦਿੰਦੀ ਹੈ। ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਉਹ ਸਾਡੀ ਇੱਜ਼ਤ ਤੇ ਮਾਨ-ਸਨਮਾਨ ਕਰਦੀ ਹੈ। ਇਸ ਤੋਂ ਇਲਾਵਾ ਸਾਨੂੰ ਹੋਰ ਕੀ ਚਾਹੀਦਾ? ਰਾਤ ਨੂੰ ਗੱਲਾਂ ਕਰਦਿਆਂ-ਕਰਦਿਆਂ ਤਰਨ ਨੇ ਕਿਹਾ, ਮੈਨੂੰ ਕਾਫ਼ੀ ਸਾਲ ਹੋ ਗਏ।
ਪੁਰਾਣੀ ਗੱਡੀ ਚਲਾਉਂਦਿਆਂ। ਇਸ ਵਾਰ ਮੈਂ ਨਵੀਂ ਗੱਡੀ ਲੈਣ ਦੀ ਸੋਚ ਰਿਹਾ ਹਾਂ ਤੇ ਇਸ 'ਤੇ ਬਹੁਤ ਜ਼ਿਆਦਾ ਖਰਚਾ ਹੋਇਆ ਹੈ, ਇਸ ਲਈ ਇਸ ਨੂੰ ਵੇਚ ਕੇ ਤੇ ਨਵੀਂ ਗੱਡੀ ਹੀ ਲੈ ਆਵਾਂਗਾ। ਜਗਦੀਪ ਕਹਿੰਦਾ, ਮੈਂ ਵੀ ਨਵੀਂ ਗੱਡੀ ਲਿਆਉਣੀ ਚਾਹੁੰਦਾ ਸੀ, ਇਸ ਲਈ ਮੇਰੀ ਪੁਰਾਣੀ ਗੱਡੀ ਤੁਸੀਂ ਰੱਖ ਲਓ। ਵੈਸੇ ਤਾਂ ਇਸ ਦੀ ਕੀਮਤ ਬਹੁਤ ਜ਼ਿਆਦਾ ਹੈ, ਪਰ ਤੁਹਾਡੇ ਲਈ ਸਿਰਫ ਚਾਰ ਲੱਖ ਰੁਪਏ। ਨੂਰ ਕਹਿੰਦੀ, ਨਹੀਂ ਜੀਜਾ ਜੀ, ਅਸੀਂ ਤੁਹਾਡੀ ਗੱਡੀ ਨਹੀਂ ਲੈ ਸਕਦੇ ਕਿਉਂਕਿ ਅਸੀਂ ਇਸ ਵਾਰ ਨਵੀਂ ਤੇ ਲੇਟੈਸਟ ਗੱਡੀ ਲੈਣ ਬਾਰੇ ਸੋਚ ਰਹੇ ਹਾਂ। ਜਗਦੀਪ ਨੂੰ ਨੂਰ ਦਾ ਵਿੱਚ ਬੋਲਣਾ ਵਧੀਆ ਨਾ ਲੱਗਾ ਕਿਉਂਕਿ ਜਦੋਂ ਦੀ ਨੂਰ ਇਸ ਘਰ ਵਿੱਚ ਵਿਆਹ ਕੇ ਆਈ ਸੀ, ਜਗਦੀਪ ਦੀ ਵੈਲਿਊ ਥੋੜ੍ਹੀ ਘੱਟ ਗਈ ਸੀ। ਘਰ ਦੇ ਸਾਰੇ ਫੈਸਲੇ ਨੂਰ ਦੀ ਮਰਜ਼ੀ ਨਾਲ ਹੁੰਦੇ ਸੀ ਕਿਉਂਕਿ ਜਗਦੀਪ ਨੂੰ ਆਦਤ ਸੀ ਆਪਣੇ ਸਹੁਰੇ ਪਰਿਵਾਰ ਦੀ ਹਰ ਗੱਲ ਵਿੱਚ ਇੰਟਰਫੇਅਰ ਕਰਨ ਦੀ। ਅਚਾਨਕ ਉਸ ਦੀ ਨਜ਼ਰ ਰਸੋਈ 'ਤੇ ਗਈ। ਉਸਨੇ ਕਿਹਾ, ਤੁਸੀਂ ਤਾਂ ਇਹ ਸਾਰਾ ਕੁਝ ਬਦਲ ਦਿੱਤਾ। ਉਹ ਕਹਿੰਦੇ ਜਗਦੀਪ ਉਸ ਦੀ ਸੱਸ ਕਹਿੰਦੀ, ਜਗਦੀਪ ਪੁੱਤ, ਜ਼ਿਆਦਾ ਕੁਝ ਨਹੀਂ, ਇੱਕ ਸੈਲਫ ਹੀ ਬਣਾਈ ਸੀ ਬਸ, ਉਹ ਵੀ ਮਾਈਕ੍ਰੋਵੇਵ ਰੱਖਣ ਲਈ। ਅਗਲੇ ਦਿਨ ਸਵੇਰੇ ਜੋਗਿੰਦਰ ਸਿੰਘ ਸਬਜ਼ੀ ਕੱਟ ਰਹੇ ਸੀ। ਜਗਦੀਪ ਨੇ ਟੌਂਟ ਮਾਰਦਿਆਂ ਹੋਇਆਂ ਕਿਹਾ, ਇਹ ਕੀ ਗੱਲ ਪਾਪਾ ਜੀ, ਤੁਹਾਡੀ ਨੂੰਹ ਰਸੋਈ ਦੇ ਕੰਮ ਵੀ ਕਰਵਾਉਂਦੀ ਹੈ ਤੁਹਾਡੇ ਤੋਂ, ਇਸ ਘਰ ਦੇ ਮਾਲਕ ਹੋ। ਜੋਗਿੰਦਰ ਸਿੰਘ ਕਹਿੰਦਾ, ਜਵਾਈ ਸਾਹਿਬ, ਤੁਹਾਡੀ ਸੇਵਾ ਵਿੱਚ ਹੀ ਲੱਗੇ ਹਾਂ, ਸ਼ਾਮ ਨੂੰ ਮਟਰ ਪਨੀਰ ਦੀ ਸਬਜ਼ੀ ਬਣਾਉਣੀ ਹੈ। ਜੇਕਰ ਘਰ ਦੇ ਛੋਟੇ-ਮੋਟੇ ਕੰਮ ਕਰਨ ਵਿੱਚ ਇਹ ਕਿਹੜਾ ਕੋਈ ਵੱਡੀ ਗੱਲ ਹੈ। ਥੋੜ੍ਹੀ ਬਹੁਤੀ ਮਦਦ ਨਾਲ ਨੂਰ ਦਾ ਕੰਮ ਆਸਾਨ ਹੋ ਜਾਂਦਾ ਹੈ ਤੇ ਘਰ ਦੇ ਸਾਰੇ ਮੈਂਬਰਾਂ ਨੂੰ ਇੱਕ ਦੂਜੇ ਨਾਲ ਰਲ ਮਿਲ ਕੇ ਕੰਮ ਕਰਨਾ ਚਾਹੀਦਾ ਹੈ। ਜਗਦੀਪ ਆਪਣੇ ਸਹੁਰੇ ਨੂੰ ਨੂਰ ਖਿਲਾਫ ਭੜਕਾਉਣਾ ਚਾਹੁੰਦਾ ਸੀ, ਪਰ ਇੱਥੇ ਵੀ ਉਸ ਦੀ ਦਾਲ ਨਹੀਂ ਗਲੀ। ਜਗਦੀਪ ਦੇ ਆਉਣ ਨਾਲ ਉਹਨਾਂ ਦੇ ਘਰ ਦਾ ਸਾਰਾ ਮਾਹੌਲ ਵਿਗੜ ਜਾਂਦਾ ਕਿਉਂਕਿ ਉਸ ਦੀ ਹਰ ਗੱਲ ਵਿੱਚ ਦਖਲ ਅੰਦਾਜ਼ੀ ਕਰਨ ਦੀ ਆਦਤ ਸੀ। ਸਹੁਰੇ ਪਰਿਵਾਰ ਵਿੱਚ ਸੜੀਆਂ ਭੁੱਜੀਆਂ ਗੱਲਾਂ ਕਰਨ ਨਾਲ ਉਸ ਦੀ ਇੱਜ਼ਤ ਦਿਨੋਂ-ਦਿਨ ਘਟਦੀ ਜਾ ਰਹੀ ਸੀ। ਇੱਜ਼ਤ ਵੀ ਉਸ ਨੇ ਆਪਣੇ ਆਪ ਹੀ ਘਟਾਈ ਸੀ। ਉਸ ਦਾ ਦਫ਼ਤਰ ਦਾ ਕੰਮ ਪੂਰਾ ਤਾਂ ਹੋ ਚੁੱਕਿਆ ਸੀ, ਪਰ ਫਿਰ ਵੀ ਉਹ ਇੱਥੋਂ ਜਾਣ ਦਾ ਨਾਮ ਨਹੀਂ ਲੈ ਰਿਹਾ ਸੀ। ਕੁਝ ਦਿਨਾਂ ਬਾਅਦ ਜਗਦੀਪ ਕਹਿੰਦਾ, ਠੀਕ ਹੈ ਪਾਪਾ ਜੀ, ਅੱਜ ਮੈਂ ਸ਼ਾਮ ਦੀ ਫਲਾਈਟ ਤੋਂ ਵਾਪਸ ਚੱਲਿਆ ਹਾਂ। ਜੋਗਿੰਦਰ ਸਿੰਘ ਕਹਿੰਦੇ, ਠੀਕ ਹੈ ਪੁੱਤ, ਜਿਵੇਂ ਤੇਰੀ ਮਰਜ਼ੀ। ਅਗਲੀ ਵਾਰ ਜਦੋਂ ਵੀ ਆਇਆ, ਕਮਲ ਨੂੰ ਜ਼ਰੂਰ ਨਾਲ ਲੈ ਕੇ ਆਈਂ। ਜਾਂਦਿਆਂ ਵਕਤ ਉਹਨਾਂ ਨੇ ਬੱਚਿਆਂ ਲਈ ਤੇ ਕਮਲ ਲਈ ਕਾਫੀ ਕੁਝ ਭੇਜਿਆ। ਜਗਦੀਪ ਦੇ ਘਰ ਪਹੁੰਚਣ 'ਤੇ ਹੀ ਕਮਲ ਦਾ ਫੋਨ ਆ ਗਿਆ, ਮੰਮੀ, ਤੁਹਾਨੂੰ ਆਪਣੇ ਜਵਾਈ ਦੀ ਢੰਗ ਨਾਲ ਸੇਵਾ ਵੀ ਨਹੀਂ ਕਰਨੀ ਆਈ। ਤੁਹਾਡੀ ਵਜ੍ਹਾ ਦੇ ਨਾਲ ਅੱਜ ਮੈਨੂੰ ਪਤਾ ਨਹੀਂ ਕੀ ਕੁਝ ਸੁਣਨਾ ਪਿਆ। ਇਹ ਕਹਿ ਰਹੇ ਨੇ ਭਾਬੀ ਦੇ ਇਸ਼ਾਰਿਆਂ 'ਤੇ ਹੀ ਸਾਰਾ ਪਰਿਵਾਰ ਚੱਲਦਾ ਹੈ। ਜਵਾਈ ਦੇ ਆਉਣ 'ਤੇ ਵੀ ਉਹ ਮਹਾਰਾਣੀ ਨੇ ਕੰਮ ਤੋਂ ਇੱਕ ਦਿਨ ਦੀ ਛੁੱਟੀ ਨਹੀਂ ਕੀਤੀ। ਉਸ ਘਰ ਵਿੱਚ ਤਾਂ ਸਾਡੀ ਕਦਰ ਹੀ ਨਹੀਂ ਰਹੀ। ਇਹ ਹਰ ਗੱਲ ਤੋਂ ਆਪਣੇ ਤੋਂ ਲੁਕੋ ਕੇ ਰੱਖਦੇ ਹਨ। ਤੁਸੀਂ ਇੰਨਾ ਸੋਹਣਾ ਕਿਚਨ ਬਣਾ ਲਿਆ, ਨਵੀਂ ਗੱਡੀ ਲੈਣ ਬਾਰੇ ਸੋਚ ਰਹੇ ਹੋ ਤੇ ਸਾਨੂੰ ਪਤਾ ਨਹੀਂ। ਜਗਦੀਪ ਕਹਿ ਰਹੇ ਨੇ ਕਿ ਭਾਬੀ ਤਾਂ ਉਹਨਾਂ ਸਾਹਮਣੇ ਬੇਧੜਕ ਹੋ ਕੇ ਬੋਲ ਰਹੀ ਸੀ। ਗੁਰਜੀਤ ਕਹਿੰਦੀ, ਕਮਲ ਪੁੱਤ, ਤੈਨੂੰ ਗੱਲ ਦਾ ਗੁੱਸਾ ਤਾਂ ਜ਼ਰੂਰ ਲੱਗੇਗਾ, ਪਰ ਗੱਲ ਬਿਲਕੁਲ ਸਹੀ ਹੈ। ਜਵਾਈ ਦੀ ਸਹੁਰੇ ਪਰਿਵਾਰ ਵਿੱਚ ਇੰਨੀ ਜ਼ਿਆਦਾ ਦਖਲ ਅੰਦਾਜ਼ੀ ਕਰਨਾ ਠੀਕ ਨਹੀਂ ਹੁੰਦਾ। ਅਸੀਂ ਆਪਣੀ ਨੂੰਹ ਨੂੰ ਧੀ ਦਾ ਦਰਜਾ ਦਿੱਤਾ ਹੈ, ਉਹ ਵੀ ਸਾਨੂੰ ਆਪਣੇ ਮਾਤਾ ਪਿਤਾ ਸਮਝਦੀ ਹੈ। ਫਿਰ ਉਸ ਦੇ ਪਹਿਰਾਵੇ, ਕੰਮਕਾਜ ਵਿੱਚ ਨੁਕਸ ਕੱਢਣਾ ਜਵਾਈ ਦਾ ਹੱਕ ਨਹੀਂ। ਬੇਟਾ, ਕਿਸੇ ਵੀ ਥਾਂ 'ਤੇ ਆਪਣੀ ਇੱਜ਼ਤ ਤੇ ਮਾਣ ਸਨਮਾਨ ਬਣਾਉਣਾ ਆਪਣੇ ਹੱਥ ਵਿੱਚ ਹੁੰਦਾ ਹੈ। ਅਸੀਂ ਆਪਣੇ ਜਵਾਈ ਦੀ ਬਹੁਤ ਇੱਜ਼ਤ ਕਰਦੇ ਹਾਂ, ਉਸ ਦਾ ਬਹੁਤ ਅੱਗਾ ਤੱਗਾ ਲੈਂਦੇ ਹਾਂ ਤੇ ਜਦੋਂ ਆਉਂਦਾ ਹੈ ਫਾਈਵ ਸਟੋਰ ਸਟਾਰ ਹੋਟਲਾਂ ਵਾਲੀਆਂ ਸੁਵਿਧਾ ਮੰਗੇ, ਘਰ ਵਿੱਚ ਦਖਲ ਅੰਦਾਜ਼ੀ ਕਰੇ ਤਾਂ ਇੰਨਾ ਕੋਈ ਜ਼ਿਆਦਾ ਚੁੱਪ ਨਹੀਂ ਰਹੇਗਾ ਜਿੰਨਾ ਕੁਛ ਇਹ ਕਰਦਾ ਹੈ ਇਹ ਸਭ ਕੁਝ ਸੁਣ ਕੇ। ਹੁਣ ਜਗਦੀਪ ਦੇ ਮੁੱਦੇ 'ਤੇ ਤੂੰ ਵੀ ਨਾ ਬੋਲੇ ਤਾਂ ਚੰਗਾ, ਫਿਰ ਤਾਂ ਉਸਦੀ ਇੱਜ਼ਤ ਬਣੀ ਰਹੇਗੀ। ਜਵਾਈ ਨੂੰ ਆਪਣੇ ਸਹੁਰੇ ਪਰਿਵਾਰ ਵਿੱਚ ਕਦੇ ਵੀ ਕਿਸੇ ਕੰਮ ਵਿੱਚ ਉਦੋਂ ਤੱਕ ਸਲਾਹ ਨਹੀਂ ਦੇਣੀ ਚਾਹੀਦੀ ਜਦੋਂ ਤੱਕ ਉਸ ਕੋਲੋਂ ਸਲਾਹ ਨਾ ਮੰਗੀ ਜਾਵੇ। ਉਹਨਾਂ ਦੇ ਨਿੱਜੀ ਮਾਮਲਿਆਂ ਵਿੱਚ ਦਖਲ ਦੇਣਾ ਨਹੀਂ ਚਾਹੀਦਾ, ਕਿਉਂਕਿ ਆਪਣੀ ਇੱਜ਼ਤ ਆਪਣੇ ਹੱਥ ਵਿੱਚ ਹੁੰਦੀ ਹੈ। ਗੁਰਜੀਤ ਨੇ ਆਪਣੀ ਧੀ ਨੂੰ ਸਮਝਾਇਆ। ਉਸ ਤੋਂ ਬਾਅਦ ਉਸ ਦੇ ਜਵਾਈ ਦਾ ਆਉਣਾ ਜਾਣਾ ਕਾਫੀ ਘੱਟ ਗਿਆ। ਜੇਕਰ ਆਉਂਦੇ ਤਾਂ ਮਤਲਬ ਨਾਲ ਹੀ ਗੱਲ ਕਰਦੇ ਤੇ ਮਤਲਬ ਨਾਲ ਹੀ ਬੋਲਦੇ। ਉਹਨਾਂ ਦੇ ਕੰਮਾਂ ਵਿੱਚ ਨਾ ਨੁਕਸ ਕੱਢਦੇ ਤੇ ਨਾ ਹੀ ਉਹਨਾਂ ਦੇ ਘਰ ਵਿੱਚ ਫੁੱਟ ਪਵਾਉਣ ਦੀ ਕੋਸ਼ਿਸ਼ ਕਰਦੇ। ਹਾਂਜੀ, ਕਿਵੇਂ ਲੱਗੀ ਤੁਹਾਨੂੰ ਸਾਡੀ ਅੱਜ ਦੀ ਕਹਾਣੀ? ਕਮੈਂਟ ਕਰਕੇ ਜ਼ਰੂਰ ਦੱਸਣਾ। ਜੇਕਰ ਤੁਹਾਨੂੰ ਅੱਜ ਦੀ ਕਹਾਣੀ ਥੋੜ੍ਹੀ ਜਿਹੀ ਵੀ ਚੰਗੀ ਲੱਗੀ ਹੋਈ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਅੱਜ ਦੀ ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਕਿਸੇ ਹੋਰ ਕਹਾਣੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।